ਉੱਥੇ ਜਿਹੜਾ ਸਵਰਾਜ ਦਾ ਛੋਟਾ ਟਾਰਗੇਟ ਟਰੈਕਟਰ ਹੈ ਉਹ ਦਿਖਾਉਂਦੇ ਆ। ਇਹ ਬਾਗਾਂ ਵਿੱਚ ਕੰਮਕਾਜ ਦੇ ਵਰਤੋਂ ਵਾਸਤੇ ਆਉਂਦਾ ਹੈ। ਬਾਈ ਜੀ ਨਾਲ ਪਹਿਲਾਂ ਬਾਈ ਜੀ ਨਾਲ ਇਹ ਗੱਲ ਇਸ ਟਰੈਕਟਰ ਬਾਰੇ ਸਾਰੀ ਜਾਣਕਾਰੀ ਹੈ ਜਿਹੜੀ ਬਾਈ ਜੀ ਤੋਂ ਲੈਨੇ ਆ। ਤੇ ਅੱਜ ਅਸੀਂ ਕਿਸਾਨ ਮੇਲਾ ਜਿਹੜਾ ਅੱਜ ਅਸੀਂ ਕਿਸਾਨ ਮੇਲਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਆਏ ਹੋਏ ਹਾਂ, ਜਿੱਥੇ ਜਿਹੜਾ ਸਵਰਾਜ ਦਾ ਟਾਰਗੇਟ ਟਰੈਕਟਰ ਆਇਆ ਹੈ, ਜਿਹੜਾ ਕਿ ਖੇਤੀਬਾੜੀ ਵਾਸਤੇ, ਜਿਹੜਾ ਬਾਗ ਦੀ ਖੇਤੀਬਾੜੀ ਵਾਸਤੇ ਹੈ ਜਿਹੜਾ ਉਹ ਵਰਤੋਂ ਚ ਆਉਂਦਾ ਹੈ। ਬਾਈ ਜੀ ਤੋਂ ਇਸ ਬਾਰੇ ਜਾਣਕਾਰੀ ਲੈਣੀ ਆ। ਬਾਈ ਜੀ, ਜਿਹੜਾ ਇਹ ਟਰੈਕਟਰ ਹੈ ਜਿਹੜਾ ਛੋਟਾ, ਇਹ ਕਿੰਨੇ ਹਾਰਸ ਪਾਵਰ ਟਰੈਕਟਰ ਹੈ?
ਇਹ ਵੀਰ ਜੀ 30 HP ਦਾ ਟਰੈਕਟਰ ਹੈ, ਯੈਨਮਾਰ ਇੰਜਨ ਦੇ ਨਾਲ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਈ ਜੀ, ਇਹਦੀ ਕੀਮਤ ਕਿੰਨੀ ਹੈ?
ਕੀਮਤ ਵੀਰ ਜੀ ਇਹਦੀ 5.5 ਲੱਖ ਰੁਪਇਆ ਇਹਦੀ ਕੀਮਤ ਹੈ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਬਾਗ ਦੇ ਕੰਮਾਂ ਦੇ ਵਿੱਚ ਇਹ ਵਧੀਆ ਰਹਿੰਦਾ ਹੈ ਤੇ ਕਿੰਨੇ?
ਹਾਂ। ਬਾਗ ਦੇ ਵਿੱਚ ਭਾਜੀ ਜਿੱਦਾਂ ਹੋ ਗਿਆ ਤੁਹਾਡਾ ਆਪਣੇ ਕਮਾਦ ਹੈ, ਉਹਦੀ ਗੁਡਾਈ ਵਾਸਤੇ, ਬਾਗਾਂ ਦੇ ਵਿੱਚ ਸਪਰੇਅ ਵਾਸਤੇ ਵਧੀਆ ਮਤਲਬ ਪਰਫਾਰਮੈਂਸ ਦਿਖਾਉਂਦਾ ਟਰੈਕਟਰ।
ਠੀਕ। ਠੀਕ ਹੈ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਹ ਕਿੰਨੇ ਫੁੱਟਾ ਰੂਟਾਵੀਟਰ ਖਿੱਚ ਸਕਦਾ ਹੈ ਜੀ?
ਰੋਟਾਵੇਟਰ 5 ਫੁੱਟਾ ਖਿੱਚੇਗਾ ਇਹ ਔਰ 7 ਕਲਟੀਵੇਟਰ ਖਿੱਚੇਗਾ।
ਅੱਛਾ, ਅੱਛਾ ਜੀ, ਤੇ ਜੇ ਆਪਾਂ ਇਹਦੀ ਤੇਲ ਦੀ ਖਪਤ ਦੱਸੋ ਜੀ ਕਿੰਨੀ ਜੀ?
ਹਾਂਜੀ। ਤੇਲ 2 2.25 ਲੀਟਰ ਦੇ ਵਿੱਚ ਵਿੱਚ ਮਤਲਬ ਵਧੀਆ, ਬਾਕੀ ਆਪਣੀ ਚਲਾਈ ਤੇ ਡਿਪੈਂਡ ਹੈ ਕਿਵੇਂ ਦਾ ਤੁਸੀਂ ਟਰੈਕਟਰ ਚਲਾਓਗੇ, ਉਹਦੇ ਹਿਸਾਬ ਨਾਲ ਤੇਲ ਦੇ ਐਵਰੇਜ।
ਅੱਛਾ ਜੀ। ਤੇ ਮੇਲੇ ਕਰਕੇ ਕਿੰਨੀ ਛੋਟ ਹੈ ਇਹਦੇ ਉੱਤੇ?
ਇਹ ਮੇਲੇ ਦਾ ਪ੍ਰਾਈਸ ਦੱਸ ਰਹੇ ਤੁਹਾਨੂੰ 5.5 ਲੱਖ ਰੁਪਏ।
ਅੱਛਾ ਜੀ।
ਹਾਂ,
ਤੇ ਐਕਚੁਅਲ ਇਹਦਾ ਪ੍ਰਾਈਸ ਕਿੰਨਾ ਬਾਹਰ ਜੇ ਆਪਾਂ?
ਐਕਚੁਅਲ ਬਾਜੀ ਇਹਦਾ 580 ਹੈ।
ਅੱਛਾ, ਠੀਕ ਠੀਕ ਹੈ ਜੀ।
ਹਾਂ, 30,000 ਡਿਸਕਾਊਂਟ ਹੈ।
ਤੇ ਜੇ ਆਪਾਂ ਗੱਲ ਕਰੀਏ ਇਹਦੀ ਗਾਰੰਟੀ ਕਿੰਨੇ ਚਿਰ ਦੀ ਹੈ ਜੀ?
ਗਾਰੰਟੀ ਇਹਦੀ 6 ਸਾਲ ਜਾਂ 6000 ਘੰਟਾ।
ਅੱਛਾ, ਤੇ ਇਹਦੀ ਗੇਜ ਕਿੱਥੇ ਹੈ?
ਹਾਂ।
ਗੇਜ ਦਿਖਾ ਦਿਓ ਮਾੜੀ।
ਕਿਹੜੇ ਵਾਲੀ ਗੇਅਰ?
ਗੇਜ ਆਓ ਇਹ ਮੈਨੂੰ ਲੱਗਦਾ ਹੈ।
ਇਹ ਹੈਗਾ ਗੇਅਰ ਡਿਪਸਟਿਕ ਹੈ।
ਅੱਛਾ, ਠੀਕ ਹੈ।
ਹਾਂ, ਇਹਦੇ ਵਿੱਚ ਜਿਹੜਾ ਬਿਲਕੁਲ ਸੀਲਡ ਹੈ, ਬਿਲਕੁਲ ਪ੍ਰੋਪਰ ਸੀਲਡ ਐਕਸਲ ਹੈ।
ਪਾਣੀ ਪੂਣੀ ਦਾ ਕੋਈ ਚੱਕਰ ਤਾਂ ਨਹੀਂ ਹੈਗਾ? ਜਿਵੇਂ ਮਰਜ਼ੀ ਬੱਲੀ।
ਫਰੰਟ ਐਕਸਲ ਵੀ ਪੂਰਾ ਸੀਲਡ ਹੈ, ਟਰਾਂਸਮਿਸ਼ਨ ਪੂਰਾ ਸੀਲਡ ਹੈ, ਕੋਈ ਮਤਲਬ ਲੀਕੇਜ ਦੇ ਕੋਈ ਚਾਂਸਸ ਨਹੀਂ ਹੈਗੇ।
ਅੱਛਾ, ਹਾਂ, ਠੀਕ ਹੈ, ਠੀਕ ਹੈ।
ਔਰ ਇਹਦੇ ਵਿੱਚ ਜਿਹੜਾ ਤੁਹਾਡੇ ਕੋਲ ਸਾਡਾ ਟਰਾਂਸਮਿਸ਼ਨ ਹੈਗਾ ਆ, ਗਰਾਰੋ ਐਕਸਲ ਦੇ ਵਿੱਚ ਹੈ।
ਹੂੰ ਹੂੰ ਅੱਛਾ, ਠੀਕ ਹੈ,
ਠੀਕ ਹੈ ਜੀ, ਇੱਕ ਮਿੰਟ। ਔਰ ਇਹਦੀ ਜਿਹੜੀ ਗੇਅਰ ਬਾਕਸ ਹੈਗਾ, ਹਾਈ ਲੋ ਮੀਡੀਅਮ ਤਿੰਨ ਸਪੀਡਾਂ ਦੇ ਵਿੱਚ ਅਵੇਲੇਬਲ ਹੈ।
ਓਕੇ।
ਔਰ ਜਿਹੜੀ ਪੀਟੀਓ, ਇਹਦੀ ਪੀਟੀਓ ਦੀ ਵੀਰੇ ਦੋ ਰੇਂਜ ਦੇ ਵਿੱਚ ਹੈਗੀ ਸਾਡੀ, 540 ਤੇ 540 ਈ।
ਅੱਛਾ, ਠੀਕ।
ਔਰ ਸਭ ਤੋਂ ਵੱਡਾ ਫੀਚਰ ਭਾਜੀ ਇਹ ਇਹਦਾ, ਇਹ ਹੈਗਾ ਪੁਸ਼ ਬਟਨ ਸਟਾਰਟ ਹੈ, push button, sorry, push button PTO start ਹੈ।
ਅੱਛਾ ਜੀ,
ਉਹ ਨਹੀਂ, ਪੁਸ਼ ਬਟਨ ਪੀਟੀਓ ਸਟਾਰਟ।
ਗੱਡੀ ਵਾਲਾ ਸਿਸਟਮ ਹੈ ਅੱਛਾ, ਠੀਕ ਹੈ।
ਠੀਕ ਹੈ ਜੇ। ਇਹਦੇ ਵਿੱਚ ਇਹਦਾ ਮੇਨ ਜਿਹੜਾ ਫੰਕਸ਼ਨ ਇਹਦੇ ਵਿੱਚ ਐਡ ਔਨ ਇਹ ਕਿਉਂ ਕੀਤਾ ਗਿਆ, ਇਹਦੇ ਵਿੱਚ ਕੀ ਹੈ, ਜਿੱਦਾਂ ਮੰਨ ਲਓ ਕਿ ਕਿਸੇ ਨੇ ਸਪਰੇਅ ਕਰਨੀ, ਉਹਦੇ ਵਿੱਚ ਆਪਾਂ ਜੋ ਵੀ ਘੋਲ ਤਿਆਰ ਕੀਤਾ ਹੈ, ਠੀਕ ਹੈ, ਉਹਦੀ ਕੀ ਹੈ ਵੇਸਟੇਜ ਰੋਕਣ ਵਾਸਤੇ।
ਕੀਟਨਾਸ਼ਕ ਪਾਉਂਦੇ ਆ। ਹਾਂ, ਅੱਛਾ,
ਠੀਕ ਹੈ। ਮੰਨ ਲਓ ਕਿ ਜੇ ਤੁਸੀਂ ਮਕੈਨੀਕਲ ਗੇਅਰ ਆਪਰੇਟ ਕਰੋਗੇ ਤਾਂ ਉਹਦੇ ਵਿੱਚ ਕੀ ਹੁੰਦਾ ਆ ਕਿ ਸਾਡਾ ਜਦੋਂ ਗੇਅਰ ਸ਼ਿਫਟ ਕਰਨਾ, ਗੇਅਰ ਸ਼ਿਫਟ, ਉਹਦੇ ਵਿੱਚ ਥੋੜਾ ਟਾਈਮ ਜ਼ਿਆਦਾ ਮਿਲ ਜਾਂਦਾ।
ਹਾਂ ਜੀ, ਹਾਂ, ਵਰਤੋਂ ਸਹੀ ਨਹੀਂ ਹੁੰਦੀ ਕੀਟਨਾਸ਼ਕ ਦੀ।
ਠੀਕ ਹੈ। ਉਹਦੇ ਵਿੱਚ ਕੀ ਹੁੰਦਾ, ਸਾਡਾ ਜਿਹੜਾ ਕੀਟਨਾਸ਼ਕ ਪਾਇਆ ਜੋ ਵੀ ਹੈ ਉਹ ਵੇਸਟੇਜ ਹੋ ਜਾਂਦਾ।
ਸਹੀ ਗੱਲ ਆ। ਹਾਂ, ਠੀਕ ਹੈ। ਤੇ ਆ ਮੈਨੂੰ ਲੱਗਦਾ ਚਾਰਜਿੰਗ ਵਾਲਾ ਸਿਸਟਮ ਵੀ ਦਿੱਤਾ ਹੋਇਆ ਹੈ।
ਇਹ ਚਾਰਜਿੰਗ ਬਾਕਸ ਹੈ ਜੀ, ਔਰ ਇਹ ਮੋਬਾਈਲ ਵਾਸਤੇ ਆ।
ਅੱਛਾ, ਠੀਕ ਹੈ, ਗੱਡੀ ਵਾਲਾ ਸਿਸਟਮ।
ਹਾਂ,
ਤੇ ਪਿੱਛੋਂ ਜਿਹੜੀ ਆਹ ਆਪਸ਼ਨ ਦਿੱਤੀ ਹੋਈ ਹੈ ਜੀ ਇਹਦੀ, ਜੇ ਆਪਾਂ ਗੱਲ ਕਰੀਏ ਜਿਹੜੀ ਆਹ ਆਪਸ਼ਨ ਹੈ।
ਇਹ ਏਅਰ ਬਰੀਥਿੰਗ ਹੈ, ਏਅਰ ਬਰੀਥਿੰਗ ਹੈ, ਟਰਾਂਸਮਿਸ਼ਨ ਦੀ ਏਅਰ ਬਰੀਥਿੰਗ ਵਾਸਤੇ।
ਅੱਛਾ,
ਹਾਂਜੀ ਹਾਂ,
ਅੱਛਾ, ਮਤਲਬ ਕਿ ਹਵਾ ਜਿਹੜੀ ਆਰ ਪਾਰ ਹੋਈ ਜਾਵੇ।
ਬਿਲਕੁਲ ਬਿਲਕੁਲ।
ਠੀਕ ਆ। ਤੇ ਦੇਖ ਸਕਦੇ ਹੋ ਜਿਹੜਾ ਟਰੈਕਟਰ ਹੈ, ਕੁੱਲ ਮਿਲਾ ਕੇ ਬਹੁਤ ਵਧੀਆ ਟਰੈਕਟਰ। ਤੇ ਅਖੀਰ ਦੇ ਵਿੱਚ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
Four wheel. ਸੰਦੇਸ਼ ਵੀਰ ਜੀ ਐਦਾਂ, ਬੈਸਟ ਕੁਆਲਿਟੀ ਹੈ, 4 ਵੀਲ ਡਰਾਈਵ, 3 ਸਪੀਡ ਦੇ ਵਿੱਚ ਜਿਹੜਾ ਮਾਡਲ ਸਾਡੇ ਕੋਲ ਅਵੇਲੇਬਲ ਹੈ, 6 ਸਾਲ ਦੀ ਵਾਰੰਟੀ ਦੇ ਨਾਲ। ਜਿਸ ਵੀ ਕਿਸਾਨ ਵੀਰ ਨੇ ਖਰੀਦਣਾ ਆ, ਉਹ ਸਾਡੇ ਨੀਅਰੈਸਟ ਡੀਲਰ ਨਾਲ ਸੰਪਰਕ ਕਰ ਸਕਦੇ ਆ।
ਠੀਕ ਹੈ। ਤੇ ਜੇ ਆਹ ਟੂਲ ਬਾਕਸ ਆ ਇੱਥੇ ਦੇ ਤਾਂ ਜੀ?
ਹਾਂਜੀ, ਇਹ ਟੂਲ ਬਾਕਸ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਜੇ ਟਾਇਰ ਕਿੰਨੇ ਬਾਈ ਕਿੰਨੇ ਦੇਣੀ ਜੀ ਇਹਦੇ?
9 5 20 ਦੇ ਟਾਇਰ ਹੈ।
ਅੱਛਾ, ਠੀਕ ਹੈ।
ਹਾਂਜੀ।
30 ਹਾਰਸ ਪਾਵਰ ਟਰੈਕਟਰ ਹੈ।
30 HP ਦਾ ਹਾਰਸ ਪਾਵਰ ਵਿੱਚ ਇੰਜਨ ਅਵੇਲੇਬਲ ਹੈ ਔਰ ਤਿੰਨ ਸਿਲੰਡਰ ਦੇ ਵਿੱਚ NMR company ਦੇ ਨਾਲ।
ਅੱਛਾ,
ਹਾਂਜੀ।
ਸੋ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।
Thank you, thank you. Nearest dealer ਨਾਲ ਸੰਪਰਕ ਕਰ ਸਕਦੇ ਆ।
ਠੀਕ ਹੈ। ਤੇ ਜੇ ਆਹ ਟੂਲ ਬਾਕਸ ਆ ਇੱਥੇ ਦੇ ਤਾਂ ਜੀ?
ਹਾਂਜੀ, ਇਹ ਟੂਲ ਬਾਕਸ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਜੇ ਟਾਇਰ ਕਿੰਨੇ ਬਾਈ ਕਿੰਨੇ ਦੇਣੀ ਜੀ ਇਹਦੇ?
9 5 20 ਦੇ ਟਾਇਰ ਹੈ।
ਅੱਛਾ, ਠੀਕ ਹੈ।
ਹਾਂਜੀ।
30 ਹਾਰਸ ਪਾਵਰ ਟਰੈਕਟਰ ਹੈ।
30 HP ਦਾ ਹਾਰਸ ਪਾਵਰ ਵਿੱਚ ਇੰਜਨ ਅਵੇਲੇਬਲ ਹੈ ਔਰ ਤਿੰਨ ਸਿਲੰਡਰ ਦੇ ਵਿੱਚ NMR company ਦੇ ਨਾਲ।
ਅੱਛਾ,
ਹਾਂਜੀ।
ਸੋ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।
Thank you, thank you.